ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ, ਬੀਤੇ ਦਿਨੀ ਹੀ ਗੋਲੂ ਨੇ ਆਪਣੀ ਮਾਤਾ ਨੂੰ ਗਵਾਇਆ ਹੈ ਅਤੇ ਇਹ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਏ। ਉੱਥੇ ਹੀ ਤੁਹਾਨੂੰ ਦੱਸ ਦਈਏ, ਅਜਿਹੇ ਸਮੇਂ ਤੇ ਵੀ ਲੋਕ ਗੋਲੂ ਨੂੰ ਕਾਫੀ ਮਾੜਾ ਚੰਗਾ ਬੋਲਦੇ ਹੋਏ ਨਜ਼ਰ ਆਏ। ਅਸਲ ਗੋਲੂ ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਵੀਡੀਓ ਸਾਂਝੀ ਕੀਤੀ ਜਾਂਦੀ ਹੈ ਤੇ ਉਹ ਆਪਣੀ ਮਾਤਾ ਜੀ ਦੇ ਫੁੱਲ ਤਾਰਦਾ ਹੋਇਆ ਨਜ਼ਰ ਆਉਂਦਾ ਏ ਅਤੇ ਸਕਰੀਨ ਉੱਪਰ ਚੱਲ ਰਹੀ ਤਸਵੀਰ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਉਹ ਆਪਣੇ ਫਾਦਰ ਵੱਲ ਦੇਖ ਕੇ ਹੱਸ ਰਿਹਾ ਸੀ ਅਤੇ ਇਸੇ ਚੀਜ਼ ਨੂੰ ਲੈ ਕੇ ਲੋਕਾਂ ਦੇ ਵੱਲੋਂ ਗੋਲੂ ਨੂੰ ਕਾਫੀ ਪੁੱਠੇ ਸਿੱਧੇ ਕਮੈਂਟਸ ਕੀਤੇ ਗਏ। ਲੋਕਾਂ ਦੇ ਵੱਲੋਂ ਕਿਹਾ ਗਿਆ ਕਿ ਇਹਦੇ ਵਿੱਚ ਦੰਦੀਆਂ ਕੱਢਣ ਵਾਲੀ ਕਿਹੜੀ ਗੱਲ ਹੈ। ਕਈਆਂ ਨੇ ਕਿਹਾ ਕਿ ਮਾਤਾ ਮਰ ਚੁੱਕੀ ਹੈ ਅਤੇ ਇਸ ਨੂੰ ਹਾਸਾ ਆ ਰਿਹਾ ਏ। ਇਸ ਦਾ ਗੋਲੂ ਨੇ ਲਾਈਵ ਆ ਕੇ ਰਿਪਲਾਈ ਦਿੱਤਾ ਹੈ। ਇੰਨਾ ਹੀ ਨਹੀਂ, ਗੋਲੂ ਤੋਂ ਪਹਿਲਾਂ ਉਸਦੇ ਚਾਹਣ ਵਾਲਿਆਂ ਨੇ ਵੀ ਹੇਟਰਸ ਨੂੰ ਰਿਪਲਾਈ ਕਰਦੇ ਹੋਏ ਕਿਹਾ ਕਿ ਉਹ ਤਾਂ ਬੱਚਾ ਹੈ ਤੇ ਤੁਸੀਂ ਇਸ ਤਰੀਕੇ ਨਾਲ ਬੋਲ ਕੇ ਕਿਉਂ ਮਾੜੇ ਬਣ ਰਹੇ ਹੋ। ਉੱਥੇ ਹੀ ਕਈਆਂ ਵੱਲੋਂ ਕਿਹਾ ਗਿਆ ਕਿ ਜੇਕਰ ਜਵਾਕ ਹੱਸ ਵੀ ਪਿਆ ਤਾਂ ਇਹਦੇ ਵਿੱਚ ਐਡੀ ਚੱਕਣ ਵਾਲੀ ਕੀ ਗੱਲ ਸੀ, ਕੀ ਤੁਹਾਨੂੰ ਪਿਛਲੀਆਂ ਵੀਡੀਓਜ਼ ਦੇ ਵਿੱਚ ਉਸ ਦਾ ਰੋਣਾ ਨਹੀਂ ਦਿਖਿਆ? ਬਾਕੀ ਗੋਲੂ ਦਾ ਇਸ ਮਾਮਲੇ ਬਾਰੇ ਕੀ ਕਹਿਣਾ ਹੈ, ਤੁਸੀਂ ਅੱਗੇ ਵੀਡੀਓ ਸਕਰੀਨ ਤੇ ਚੱਲਦੀ ਦੇਖ ਸਕਦੇ ਹੋ।
ਤੇ ਆਹ ਜਿਹੜੇ ਕੁਝ ਕੁ ਗਲਤ ਕਮੈਂਟ ਕਰਦੇ ਮੇਰੇ ਵੀਰ ਭਰਾ, ਮੈਂ ਇਹੀ ਦੱਸਣਾ ਚਾਹੁੰਦਾ, ਮੈਂ ਉਹ ਹੱਸ ਨਹੀਂ ਰਿਹਾ, ਮੈਂ ਆਪਣੇ ਡੈਡੀ ਨਾਲ ਕੋਈ ਗੱਲ ਕਰ ਰਿਹਾ। ਉੱਥੇ ਫੋਕਸ ਮਾਰੋ। ਤੁਸੀਂ ਪੂਰੀ ਵੀਡੀਓ ਵੇਖਦੇ ਨਹੀਂ ਜੇ ਕਿ ਵੀਡੀਓ ਦੇ ਵਿੱਚ ਕੀ ਆ ਕੀ ਨਹੀਂ। ਉਹ ਸਮਾਈਲ ਆ, ਮੈਂ ਆਪਣੇ ਡੈਡੀ ਨਾਲ ਸਮਾਈਲੀ ਨਾਲ ਗੱਲ ਕਰਨ ਡਿਆ ਕਿ ਉਹਨਾਂ ਨੂੰ ਦੁੱਖ ਨਾ ਲੱਗੇ ਕਿ ਮੇਰਾ ਪੁੱਤ ਸੈਡ ਦਿਲ ਭਰਵੇਂ ਦਿਲ ਨਾਲ ਗੱਲ ਡਿਆ ਕਰਨ। ਤੇ ਤੁਸੀਂ ਜੋ ਤੁਹਾਡੇ ਮੂੰਹ 'ਚ ਆਉਂਦਾ ਤੁਸੀਂ ਬੋਲੀ ਜਾਂਦੇ, ਦੰਦ ਕੱਢੀ ਜਾਂਦਾ, ਹੱਸੀ ਜਾਂਦਾ। ਇੰਨੇ ਗਲਤ ਕਮੈਂਟ ਆ ਨਾ, ਤੁਹਾਨੂੰ ਮੈਂ ਹੁਣ ਦੱਸ ਨਹੀਂ ਸਕਦਾ, ਤੁਸੀਂ ਵੀਡੀਓ 'ਚ ਵੇਖ ਹੀ ਲਿਓ। ਬਾਕੀ ਮੈਂ ਇਹੀ ਕਹਿਣਾ ਚਾਹੁੰਦਾ, ਮੈਨੂੰ ਪੁੱਛ ਲਓ, ਮੇਰੀ ਮਾਂ ਦੁਨੀਆ ਤੋਂ ਚਲ ਗਈ ਆ, ਕਿ ਮਾਂ ਦਾ ਮਾਂ ਬਿਨਾਂ ਜ਼ਿੰਦਗੀ ਕਿਸ ਤਰ੍ਹਾਂ ਦੀ ਹੈ। ਅੱਧੀ ਜ਼ਿੰਦਗੀ ਮੇਰੀ ਅਧੂਰੀ ਹੋ ਗਈ ਹੁਣ। ਇਹਨੂੰ ਜੱਜ ਕਰਨ ਤੋਂ ਪਹਿਲਾਂ ਨਾ ਇੱਕ ਵਾਰੀ ਵੇਖ ਲਿਆ ਕਰੋ ਕਿ ਉਹਦੇ ਤੇ ਕੀ ਬੀਤਣ ਡਈ ਆ, ਕਿਸ ਤਰ੍ਹਾਂ ਉਹ ਜ਼ਿੰਦਗੀ ਦੇ ਵਿੱਚ ਸਟਰਗਲ ਕਰ ਰਿਹਾ, ਕਿਸ ਤਰ੍ਹਾਂ ਉਹ ਜ਼ਿੰਦਗੀ ਦੇ ਦਿਨ ਬਿਤਾਉਣ ਡਿਆ। ਇਹ ਮੈਨੂੰ ਪਤਾ, ਮੇਰਾ ਡੈਡੀ ਰਾਤ ਬਾਰਾਂ ਬਾਰਾਂ ਵਜੇ ਉੱਠ ਕੇ ਰੋਂਦਾ ਆ ਤੇ ਤੁਸੀਂ ਇੱਥੇ ਕਮੈਂਟਾਂ 'ਚ ਦੰਦ ਕੱਢੀ ਜਾਂਦਾ, ਉਹ ਕੱਢੀ ਜਾਂਦਾ।